ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ।
ਜੋ
ਤੇ ਜੋਤ ਵਾਲੇ ਫੋਨ ਤੇ ਵੀ ਲਾਇਆ, ਉਹ ਵੀ ਨਹੀਂ ਚੁੱਕਣ ਡਈ।
ਤੁਹਾਨੂੰ ਪਤਾ ਤਾਂ ਸਹੀ ਆ, ਹੁਣ ਕੰਮ ਦੇ ਦਿਨ ਚੱਲਣ ਦੇ ਆ, ਝੋਨਾ ਵਗੈਰਾ ਲਾਉਂਦੇ ਦੇ ਹੋਣਾ ਕੰਮ ਕਰਾਉਣ ਡੈਡੀ ਜੀ ਹੁਣਾਂ ਦੇ ਨਾਲ।
ਉਹ ਚੱਲ ਫੇਰ ਵੀ ਫੋਨ ਤੇ ਕੋਲ ਹੀ ਹੁੰਦਾ ਵਾ। ਘਰ ਠੀਕ ਠਾਕ ਸਾਰੇ? ਜੋਬਨ ਜਾਬਨ ਹੋਣੀ?
ਹਾਂ, ਜੋਬਨ ਪੁੱਤ ਗਿਆ ਵਾ ਜਰਾ ਪੈਲੀਆਂ 'ਚ।
ਘਰ ਬਾਰੇ ਪੁੱਛਣ ਡਿਆ ਸੀ ਵੀ ਕੀ ਹਾਲ ਚਾਲ ਆ, ਮੈਂ ਸਭ ਠੀਕ ਠਾਕ ਆ। ਗੱਲਾਂ ਬਾਤਾਂ ਕਰਕੇ ਤੇ ਕਹਿੰਦਾ ਸੀ ਮੇਰੀ ਜੋਬਨ ਨਾਲ ਗੱਲ ਕਰਾਓ।
ਅੱਛਾ।
ਮੈਂ ਉਹਨੂੰ ਫਿਰ ਭੱਜ ਜਾ ਮਾਰਤਾ।
ਹਾਂ।
ਮੈਂ ਕਿਹਾ ਵੀ ਉਹ ਗੁੱਡਿਆ ਬਾਹਰ ਕੱਦੂ ਕਰਨ।
ਅੱਛਾ।
ਤੇ ਮੈਂ ਇਹ ਉਹਨੂੰ ਫੋਨ ਲਾਉਣਾ, ਮੇਰਾ ਫੋਨ ਨਹੀਂ ਚੁੱਕਦਾ। ਮੈਂ ਕਿਹਾ ਫੋਨ ਉਹਦਾ ਕੱਦੂ 'ਚ ਡਿੱਗ ਗਿਆ ਵਾ।
ਤੇ ਬਸ ਇਹੀ ਕਿਹਾ ਸੀ ਨਾ ਲਵਲੀ ਨੂੰ ਕਿ ਉਹਨੂੰ ਜਾ ਕੇ ਸਮਝਾਈ।
ਹਾਂ, ਤੂੰ ਵੀ ਇਹੋ ਗੱਲ ਕਹੀ ਤੇ ਮੈਂ ਵੀ ਇਹੋ ਕਿਹਾ ਸੀ।
ਹਾਂਜੀ, ਅੱਗੇ ਉਹਨਾਂ ਦੀ ਮਰਜ਼ੀ, ਵੱਧ ਘੱਟ ਆਪੇ ਬੋਲੇ ਉਹ।
ਉਹ ਲਵਲੀ ਬੋਲ ਪਿਆ ਹੋਣਾ ਮੇਰੇ ਸਾਨੂੰ।
ਯਾਰ ਮੈਂ ਨਾ ਇੱਕ ਗੱਲ ਸੋਚਣ ਡਿਆ ਸੀ।
ਹਾਂਜੀ।
ਹੁਣ ਜਿੱਦਣ ਆਏ ਨਾ ਤੇ ਅਸੀਂ ਸਾਰੇ ਜਾਣਿਆਂ ਨੇ ਤੁਹਾਡੇ ਪਿੰਡ ਜਾਣਾ ਵਾ। ਉਹ ਚੱਲ ਇਹ ਉਹਨਾਂ ਨੂੰ ਮਿਲ ਗਿਲ ਕੇ ਆਵਾਂਗੇ।